ਕਾਰੀ ਮੁਲਾਜ਼ਮ ਨੇ ਉਹਦੇ ਕੇਸ ਤੇ ਬਿਆਨ ਦਿੱਤੇ ਨੇ ਔਰ 9 ਲੱਖ 12264 ਰੁਪਏ ਦੇ ਗਵਨ ਕਰਨ ਦੇ ਦੋਸ਼ 'ਤੇ ਕਾਰਵਾਈ ਕਰਨ ਦੀ ਸफारਿਸ਼ ਕੀਤੀ ਹੋਈ ਆ ਉਹਦੇ ਖਿਲਾਫ ਡੀਸੀ ਸਾਹਿਬ ਨੇ ਰਿਵਿਊ ਕਮਿਸ਼ਨਰ ਪੰਜਾਬ ਪਿੰਡੂ ਵਿਕਾਸ ਦੇ ਪੰਚਾਇਤ ਨੂੰ ਭੇਜਿਆ ਉਸ ਤੋਂ ਬਾਅਦ ਇੱਥੇ ਕੰਮ ਨਹੀਂ ਰੁਕਿਆ ਜੀ ਪ੍ਰਧਾਨ ਮੰਤਰੀ ਜਨਕ ਕਾਸ਼ ਕਲਿਆਣ ਸਕੀਮ ਤਹਿਤ 2 ਕਰੋੜ 88 ਲੱਖ 10211 ਰੁਪਏ ਆਏ ਅੰਦਰੂਨੀ ਰਿਵਿਊ ਕਮਿਸ਼ਨ ਦੇ 90 ਲੱਖ ਰੁਪਏ ਆਏ ਔਰ ਇਸੇ ਤਰੀਕੇ ਦਾ ਪੰਚਾਇਤ ਪਾਸੋਂ 44 ਲੱਖ ਤਕਰੀਬਨ ਟੋਟਲ 4 ਕਰੋੜ 22 ਲੱਖ 10911 ਰੁਪਏ ਸਪੀਕਰ ਸਾਹਿਬ ਆਏ ਆ ਜਿਹਦੇ ਵਿੱਚ ਉਹ ਸਾਰੀ ਤਾਂ ਇਹਨਾਂ ਦੇ ਡਿਪਾਰਟਮੈਂਟ ਦੇ ਅਫੀਸਰ ਨੇ ਉਹਦੇ ਅਗੇਂਸਟ ਲਿਖਿਆ ਕਿ ਇਹਨਾਂ ਨੇ ਕੋਈ ਤਕਨੀਕੀ ਪ੍ਰਵੰਗ ਨਹੀਂ ਲਈ ਇਸ ਅਫੀਸਰ ਨੇ ਗ੍ਰਾਂਟ ਖਰਚਣ ਦਾ ਕੋਈ ਵੇਰਵਾ ਐਮਵੀ ਹੋਕ ਕਵੌਂਚਰ ਕੈਸ਼ ਕਿਸੇ ਤਰ੍ਹਾਂ ਦਾ ਕੋਈ ਮੈਂਟਨ ਨਹੀਂ ਕੀਤਾ ਔਰ ਵੱਡੀ ਪੱਧਰ ਤੇ ਇਹ ਜਿਹੜੀ ਰਕਮਾ ਸਪੀਕਰ ਸਾਹਿਬ ਖੁਦ-ਬੁਰਦ ਕੀਤੀ ਗਈ ਹੈ ਆਪਣਾ ਆਖੀ ਨਾਲੀ ਸਪੀਕਰ ਸਾਹਿਬ ਇਹ ਪੰਚਾਇਤ ਕਮੇਟੀ ਦੇ ਧਿਆਨ ਚ ਵੀ ਮੈਂ ਪਿਛਲੇ ਸਾਲ ਵੀ ਲੈ ਕੇ ਆਇਆ ਤੇ ਇਸ ਵਾਰ ਬੁਧਰਾਮ ਜੀ ਸੀ ਕੇ ਚੇਅਰਮੈਨ ਇਹਨਾਂ ਦਾ ਧਿਆਨ ਚ ਵੀ ਲਿਆਦਾ ਔਰ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਸਪੀਕਰ ਸਾਹਿਬ ਉਸ ਕਮੇਟੀ ਦੇ ਵਿੱਚ ਜਦੋਂ ਅਫੀਸਰ ਨੂੰ ਬੁਲਾਇਆ ਜਾਂਦਾ ਔਰ ਮੈਂ ਰਿਪਰੂਫ ਹੀ ਗੱਲ ਰੱਖਦਾ ਕਿ ਦੋ ਵਾਰ ਇਹ ਅਫੀਸਰ ਅ ਐਕਸੈਡਿਆ ਲੀਵ ਲੈ ਬਗੈਰ ਦੋ ਵਾਰ ਇਹ ਅਬਰਾਡ ਗਿਆ ਔਰ ਜਦੋਂ ਕਮੇਟੀ ਦੇ ਚੇਅਰਮੈਨ ਡਾਕਟਰ ਚਰਨਜੀਤ ਜੀ ਪੁੱਛਦੇ ਆ ਕਿ ਤੁਸੀਂ ਆ ਅਫੀਸਰ ਸਰਵੰਤ ਜੀ ਗਏ ਹੋ ਉਹ ਉਹਨਾਂ ਨੇ ਟੋਟਲੀ ਕਮੇਟੀ ਨੂੰ ਬਗਵਾ ਕੀਤਾ ਔਰ ਉਹਨਾਂ ਨੇ ਅਮਨ ਜੀ ਕਿਹਾ ਕਿ ਮੈਂ ਬਿਲਕੁਲ ਦੋਹੇ ਵਾਰੀ ਬਾਹਰ ਨਹੀਂ ਗਿਆ ਔਰ ਚੇਅਰਮੈਨ ਸਾਹਿਬ ਔਰ ਪੂਰੀ ਕਮੇਟੀ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਕਿ ਤੁਸੀਂ ਆਪ ਦਾ ਪਾਸਪੋਰਟ ਜਿਹੜਾ ਉਹ ਕਮੇਟੀ ਨੂੰ ਜਿਹੜਾ ਦਿਖਾਇਆ ਜਾਏ ਜਮ੍ਹਾਂ ਕਰਾਇਆ ਜਾਏ ਔਰ ਚੀਮਾ ਸਾਹਿਬ ਐਨੀ ਮਤਲਬ ਨਮੋਸ਼ੀ ਦੀ ਗੱਲ ਆ ਕਿ 1.5 ਸਾਲ ਤੋਂ ਉਸ ਬੰਦੇ ਨੇ ਆਪ ਦਾ ਪਾਸਪੋਰਟ ਕਮੇਟੀ ਨੂੰ ਨਹੀਂ ਹਡੋਰ ਕੀਤਾ ਔਰ ਜਿਹੜੇ ਉਹਨੇ ਕਮੈਂਟਸ ਪਾਸ ਕੀਤੇ ਉਸ ਦਰਵਾਜ਼ੇ 'ਚ ਖਲੋ ਕੇ ਸਾਰੀ ਕਮੇਟੀ ਨੂੰ ਮੈਂ ਇੱਥੇ ਰੀਪੀਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਉਸ ਗੱਲ ਦੇ ਵਿੱਚ ਤੋਹੀਨ ਹੁੰਦੀ ਆ ਬਟ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਅਫੀਸਰ ਇਸ ਲੈਵਲ ਤੇ ਕਮੇਟੀ ਨੂੰ ਤੇ ਸਮਝਦਾ ਜਿਹੜੀ ਕਿ ਮਿੰਨੀ ਵਿਧਾਨ ਸਭਾ ਮੇਰਾ ਕੋਈ ਨਿਜੀ ਉਹਦੇ ਨਾਲ ਕੋਈ ਰੌਲਾ ਨਹੀਂ ਆ ਬਟ ਮੈਂ ਬਤੌਰ ਐਮਐਲਏ ਆਪਣੇ ਕਲੀਚ ਦੇ ਨਾਲ ਜਦੋਂ ਕਮੇਟੀ 'ਚ ਬੈਠਦਾ ਕਿ ਸ਼ਰਮ ਆਉਂਦੀ ਆ ਕਿ ਇਹੋ ਜਿਹਾ ਅਫੀਸਰ ਜਿਹਦੇ ਖਿਲਾਫ ਗਵਰਨਮੈਂਟ ਨੇ ਖਿਲਾਫ ਲਿਖਿਆ ਹੋਏ ਕਿਹੜੇ ਖਾਤੋਂ ਜਿਹੜਾ ਪਰਚਾ ਦਰਜ ਕੀਤਾ ਜਾਏ ਅੱਜ ਤੱਕ 1.5 ਸਾਲ ਤੋਂ ਦੇ ਖਾਤੋਂ ਸ੍ਰੀਕਾ ਸਰ ਉਹ ਕਾਰਵਾਈ ਨਹੀਂ ਹੋਈ ਔਰ ਮੈਂ ਤੁਹਾਡੇ ਧਿਆਨ ਚ ਇਹ ਗੱਲ ਲਿਆ ਦਿੱਤੀ ਆ ਤੇ ਮੈਂ ਨਾਲੇ ਵੀ ਬੇਨਤੀ ਕਰਾਂਗਾ ਕਿ ਇਹ 1.5 ਸਾਲ ਤੱਕ ਕਿਹੜਾ ਅਫਸਰ ਇਸ ਬੰਦੇ ਨੂੰ ਸ਼ੈਲਟਰ ਕਰਦਾ ਰਿਹਾ ਔਰ ਮੈਨੂੰ ਜਿੱਥੇ ਤੱਕ ਨੌਲੇਜ ਆ ਕਿ ਮੇਰੇ ਗੁਰਦਾਸਪੁਰ ਤੋਂ ਹੀ ਜਿਹੜੇ ਕਈ ਤਾਂ ਬੈਠੇ ਕਾਂਗਰਸ ਵੀ ਉਧਰ ਗਏ ਹੋਇਆ ਪੂਰਾ ਯੂਰੋ ਇਨਸਾਨ ਲਾ ਰਿਹਾ ਹੈ ਬਚਾੜੀ ਕਿਰਪਾ ਕਰਕੇ ਇਹਦੇ ਤੇ ਮੰਤਰੀ ਜੀ ਜਦੋਂ ਵਕਤ ਕਾਰਵਾਈ ਕੀਤੀ ਗਈ ਔਰ ਕਮੰਡੀ ਕੁਛ ਕਹਾਂਦਾ ਜੀ